ਬੋਲੇ ਸੋ ਨਿਹਾਲ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਸਾਡਾ ਪਲੇ ਬਟਨ ਆ ਗਿਆ ਜੀ।
ਹਾਂਜੀ, ਅਸੀਂ ਤਿਆਰ ਸ਼ਿਆਰ ਹੋ ਕੇ ਚੱਲੇ ਆ ਬਟਨ ਲੈਣ ਪਾਰਟੀ।
ਤੇ ਸ਼ਾਮ ਨੂੰ ਕਰਾਂਗੇ ਪਾਰਟੀ।
ਚਲੋ ਫਿਰ ਤੁਹਾਨੂੰ ਗੱਲ ਦੱਸਦੇ ਆ, ਬਾਈ ਨੇ
ਚਲੋ
ਮੈਂ ਕਰੀ ਆ ਜੀ ਨਵੀਂ ਨਵੀਂ ਸ਼ਾਪਿੰਗ,
ਉਹ ਵੀ ਉਹਨਾਂ ਤੋਂ ਨਾ।
ਨਵੇਂ ਬੂਟ ਲਏ ਨੇ।
ਮੈਂ ਆਪਣੀ ਦੁਕਾਨ ਤੋਂ ਹੀ ਲਏ ਨੇ ਜੀ।
ਕੀ ਆ, ਕੀ ਆਪਣੀ ਉਹ
ਖਰਾਬ ਦੀ
ਫਿੱਟੇ
Khraab TV collection
collection
ਮੂੰਹ ਤੇਰੇ।
ਤੋਂ।
ਚਲੋ ਯਾਰ, ਚਲੋ ਯਾਰ।
ਓਏ ਖਰਾਬ ਟੀਵੀ ਕਲੈਕਸ਼ਨ ਤੋਂ।
ਹਾਂ, ਆ ਦੇਖੀ ਕਿੰਨੇ ਗਲਤ ਕੱਟ ਮਾਰਦਾ, ਤੇਰੀ ਗੱਡੀ ਭੰਨੇਗਾ।
ਉਹ ਜਾਦੇ ਬਾਈ, ਮੈਂ ਚਲਾਵਾਂ ਗੱਡੀ?
ਉਹ ਬੱਸ ਕਰ ਓ ਭਰਾਵਾ, ਤੂੰ ਪਹਿਲਾਂ ਵੀ ਮੇਰੀ ਗੱਡੀ ਦੀ ਡਿੱਕੀ ਛਿੱਲਤੀ ਸੀ।
ਉਹ ਨਾਲੇ ਇਹ ਤਾਂ ਪਤੰਦਰ ਚਲਾਉਂਦਾ ਹੀ ਪੁੱਠੀ ਹੈ ਗੱਡੀ, ਸਿੱਧੀ ਤਾਂ ਚਲਾਉਂਦਾ ਹੀ ਨਹੀਂ।
ਦੇਖ, ਜਿੰਨੇ ਜਿੰਨੇ ਇਹ ਵਾਲੀ ਰੀਲ ਦੇਖੀ ਏ, comment ਕਰਕੇ ਜ਼ਰੂਰ ਦੱਸਿਓ।
ਉਹ ਨਾ ਬਾਈ, ਹੁਣ ਤਾਂ ਮੈਂ ਸਿੱਖ ਗਿਆ। ਲਓ ਵੀ ਮਿੱਤਰੋ, ਸਮਾਣੇ ਆਪਾਂ ਪਹੁੰਚ ਚੁੱਕੇ ਆਂਗੇ ਤੇ
ਅਸੀਂ ਤਾਂ ਆਏ ਨਹੀਂ ਯਾਰ।
ਕੱਲੇ ਹੀ ਬਣਾਈ ਜਾਂਦਾ।
ਲੱਗੇ ਆਪਾਂ ਸਮੋਸੇ ਦਾ ਆਰਡਰ ਦੇਣ। ਆਓ ਜੀ ਚੱਲੀਏ।
ਸਮੋਸਾ
ਪਟਾਕੇ ਜੇ ਲੈਣੇ ਨੇ ਕਹਿੰਦੇ, ਜਿਹੜੇ ਰਾਤ ਨੂੰ ਕੇਕ ਦੇ ਉੱਤੇ ਕੱਟਣ ਲੱਗੇ ਉਹ ਚੱਲਦੇ ਹੁੰਦੇ ਨੇ।
ਲੈ ਬਾਜ਼ਾਰ ਹਨਾ,
ਐ ਦੇਖੀ, ਐਵੇਂ ਦੇਖੀ ਇੱਧਰ ਇਹ।
ਹਾਂ, ਪਰ ਸਾਨੂੰ ਪਤਾ ਨਹੀਂ ਉਹਨੂੰ ਕਹਿੰਦੇ ਕੀ ਨੇ, ਪਰ ਅਸੀਂ ਵੇਖ ਸਰਚ ਕੀਤਾ ਕੀ ਕਹਿੰਦੇ ਨੇ ਉਹਨੂੰ ਪਟਾਕਿਆਂ ਜਿਹਾਂ ਨੂੰ।
ਇਹਨੂੰ ਸ਼ਾਰਟ ਹੀ ਹੋਣਾ ਮੈਂ ਯਾਰ।
ਸੁਰਲੀ ਪਟਾਕਾ ਕਹਿੰਦੇ ਨੇ ਉਹਨੂੰ।
ਆਹੋ
ਸੁਰਲੀ ਪਟਾਕਾ।
ਦੋਸਤ, ਉਹ ਜਿਹੜੇ ਐਂ ਜੇ ਕਰਕੇ ਨਹੀਂ ਚਲਾਈਦੇ।
ਕੀ ਹਾਲ ਚਾਲ ਬਾਈ? ਕਿੰਨੇ?
ਦੋ ਦੋ
ਕਿੰਨੇ ਲੈਣੇ ਨੇ? ਦੋ ਦੇ ਦੇ ਫਿਰ।
ਦੋ ਪੀਸ ਦੇ ਦਿਓ ਜੀ।
ਵੀਰ ਜੀ, ਇਹ ਕਿਹੜੇ ਨੇ?
ਇੱਕ ਚੌਲਕੇਟ ਵਾਲੇ ਵਿੱਚ ਕੋਲੋਂ ਦੀ, ਚੌਲਕੇਟ ਵਾਲੇ
ਚੌਲ ਗੇਟ ਵਾਲੇ ਕਿਹੜੇ ਹੁੰਦੇ ਨੇ?
ਇਹ ਜਿਆਦਾ ਛੋਟਾ ਜਿਹਾ ਨਹੀਂ ਹੈਗਾ ਯਾਰ।
ਤੇ ਜਵਾਕ ਵੀ ਛੋਟੇ ਛੋਟੇ ਹੋਣਗੇ।
ਚੋਲਗੇਟ ਚੋਲਾਂ ਨੂੰ ਭੁੰਨ ਕੇ ਉਹਨਾਂ ਦੇ ਬਣਾਏ ਗਏ ਨੇ।
ਨਹੀਂ, ਇਹ ਚੌਲਾਂ ਦੇ ਬਣੇ ਨੇ ਜੀ।
ਚੌਲਕੇਟ ਵਾਲੇ ਨੇ ਜੀ।
ਲੈ ਵੀ ਮਿੱਤਰੋ, ਸਾਰਾ ਸਮਾਨ ਰੱਖੋ ਡਿੱਗੀ 'ਚ। ਉਹ ਗੱਡੀ ਦਾ ਜਲੂਸ ਕੱਢਤਾ ਜੇਲੇ ਨੇ ਉਦਣ ਮਾਰ ਕੇ ਦਰਖਤ 'ਚ।
ਲੈ Thank you.
Like share subscribe ਕਰੋ ਤਾਂ ਜੋ ਅਸੀਂ ਤਾਂ ਟਾਪਾ ਪਵਾ ਸਕੀਏ।
और जे हम लेके आए हैं
ਇਹ ਐ ਡਰਾਈਵਰ ਬਣਨਾ ਸੌਖੀ ਗੱਲ ਨਹੀਂ ਹੈਗੀ ਵੀਰੇ, ਇਹਦੇ ਵਾਸਤੇ ਗੱਡੀਆਂ ਬਣਵਾਉਣੀਆਂ ਪੈਂਦੀਆਂ ਨੇ ਆਪਦੀਆਂ।
ਹਾਂ,
और जे हम लेके आए हैं बिस्किट।
ਭੰਨੀ ਤਾਂ ਤੂੰ ਇਹਦੀ ਗਰੀਬ ਦੀ ਏ।
ਉਹ ਫਿਰ ਸਾਡਾ ਕਿਹੜਾ ਕੁਝ ਵੰਡਿਆ ਵੀਰੇ, ਉਹ ਭਰਾਵਾਂ ਦੀ ਇੱਕ ਗੱਲ
ਹਾਂ,
ਸਮੋਸੇ ਲੈ ਗਏ,
ਹੈਗੀ।
ਲੈ ਗਏ ਨਹੀਂ ਲੈ ਗਏ,
ਔਰ ਲਿਆਓ ਭਾਜੀ।
ਸਮੋਸੇ ਰਹਿ ਗਏ।
ਪਤੰਦਰ ਤਾਂ ਹੋਰ ਹੀ ਕੁਝ ਬੋਲੀ ਜਾਂਦੇ।
ਲੋ ਵੀ ਮਿੱਤਰੋ, ਪਲੇ ਬਟਨ ਆਪਾਂ ਕਰ ਲਿਆ ਰਿਸੀਵ, ਲੈ ਕੇ ਚੱਲਦੇ ਆ ਫਿਰ ਇਹਨੂੰ ਘਰ ਤੇ ਕਰਦੇ ਆ ਓਪਨਿੰਗ।
ਸ਼ੀਸ਼ਾ ਚੱਕ ਦੇ।
ਦਿਖਾਈ ਯਾਰ ਮਾੜਾ ਡੱਬਾ ਕਿਵੇਂ ਦਾ ਹੁੰਦਾ। ਵਾਹ, ਕਿਆ ਬਾਤ ਹੈ।
ਉਹ ਯਾਰ ਆਪਾਂ ਇੱਕ ਚੀਜ਼ ਲੈਣੀ ਭੁੱਲ ਗਏ।
USA ਤੋਂ ਆਇਆ ਨਾ, ਰੱਖ ਆਉਣਾ ਪੈਣਾ।
ਉਹ ਸਵੇਰੇ ਆਉਣਾ ਪੈਣਾ ਫਿਰ ਸਮਾਣੇ ਆਪਾਂ ਨੂੰ।
ਕਿਹੜੀ ਗੱਲ ਹੋ ਰਹੀ ਹੈ?
ਲਾਈ ਐਨਕਾਂ,
ਕਿਹੜੇ ਗਾ ਕੇ ਸੁਣਾ,
ਫੇਰ ਸੁਣਾ, ਫੇਕ ਜੀ ਵਧੀਆ ਲਾਈ ਸੀ ਪਹਿਲਾਂ।
ਲਾਈ ਐਨਕਾਂ, ਰਾਤੀ ਵੀ ਫਿਰਦਾ ਸੀ ਕਾਲੀਆਂ।
ਇੱਧਰ ਮੂੰਹ ਕਰਕੇ ਦਿਖਾ ਦੇ ਹੁਣ। ਸਮਾਣੇ ਸ਼ਹਿਰ 'ਚ ਅੱਜ ਕੱਲ ਭੀੜ ਬਹੁਤ ਹੋਣ ਲੱਗ ਗਈ ਆ। ਦੇਖੋ ਜਾਂਦੀਆਂ ਮਰਸੇਡੀਆਂ, ਆਡੀ, ਮਰਸੇਡੀ, ਹੋਰ ਕਿਹੜੀ ਕਿਹੜੀ ਹੁੰਦੀ ਏ, ਰੇਂਜ ਰੋਵਰ ਉਹ ਜਾਂਦੀ ਆ।
ਆਹ ਦੇਖੋ ਜੀ, ਐਕਟਰ ਨਹੀਂ ਆ।
ਕੱਟ ਕੇ ਦਿਖਾਈ ਆਵਾਜ਼ ਫੇਰ।
ਬੱਕਰੀ ਹੈ ਕਿ ਬੱਕਰਾ?
ਪਾਣੀ ਪਾਣੀ ਹੈ ਵਿੱਚ।
ਵੀਰੇ ਦੇਖੀ ਆ ਤਰਲਾ ਹੀ ਆ ਤੇਰੇ ਅੱਗੇ, ਐਨਕਾਂ ਤਾਰ ਲਾ, ਹਨੇਰਾ ਹੋ ਗਿਆ ਬਾਹਰ, ਕਿਤੇ ਊਂ ਝੁੱਗਾ ਚੌੜ ਕਰਾ ਦੇ।
ਹਲੇ ਤਾਂ ਦੇਖਦਾ ਹੈ,
ਐਨਕਾਂ ਕਾਲੀਆਂ ਲਾਈ ਫਿਰਦਾ
ਐਨਕਾਂ ਵੀ ਕਾਲੀਆਂ ਲਈ ਫਿਰਦਾ ਵੀਰ।
ਦੇਖਦਾ ਬਾਈ ਮੈਨੂੰ ਹਲੇ।
ਉਹ ਬਈ।
ਕੰਡਕਟਰ ਡਰਾਈਵਰ ਦੋਨੇ ਹੀ ਕਾਲੀਆਂ ਐਨਕਾਂ ਲਾਈ ਫਿਰਦੇ ਨੇ।
ਚੱਕਰ ਇਹ ਵੇ, ਪਹਿਲਾ ਵਲੌਗ ਬਣਾਉਣ ਆ, ਤਿਆਰ ਸ਼ਿਆਰ ਹੋਏ ਆ,
ਐਨਕਾਂ ਨਹੀਂ ਲਾਉਂਦਾ ਮੈਂ,
ਓਏ ਓਏ
ਐਨਕ ਕਿਵੇਂ ਲੱਥ ਜੇਗੀ ਦੱਸ।
ਲਾਉਂਦਾ ਹੀ ਨਹੀਂ।
ਲੋ ਵੀ ਮਿੱਤਰੋ, ਆਪਾਂ ਕੇਕ ਤਿਆਰ ਕਰਵਾਇਆ ਸੀਗਾ ਬੱਬਰ ਬੇਕਰਸ ਵਾਲਿਆਂ ਤੋਂ, ਤੇ ਕੇਕ ਤੁਸੀਂ ਦੇਖ ਸਕਦੇ ਹੋ, ਬਾਈ ਨੇ ਬਹੁਤ ਸੋਹਣਾ ਕੇਕ ਬਣਾਇਆ। ਤੇ ਸਮਾਣੇ ਵਾਲਿਓ, ਤੁਸੀਂ ਵੀ ਬਾਈ ਕੋਲ ਜ਼ਰੂਰ ਆਇਆ ਕਰੋ।
ਬਹੁਤ ਘੈਂਟ ਤਿਆਰ ਕੀਤਾ ਬਾਈ ਨੇ, ਬੱਬਰ ਬੇਕਰਸ ਵਾਲਿਆਂ ਨੇ।
Good looking.
ਚਲੋ ਫਿਰ।
ਚਲੋ ਆਜੋ ਵੀਰ।
ਚਲਿਏ ਬਈ, ਚਲਿਏ ਜੀ, ਚਲੋ ਜੀ ਵੀਰ।
ਚਲੋ ਜੀ, ਚਲੋ
ਓਕੇ ਵੀ ਠੀਕ ਹੈ ਜੀ। ਭਾਈ ਬਹੁਤ ਭਾਰਾ ਕੇਕ ਹੈ, ਬਹੁਤ ਭਾਰਾ ਬਾਈ।
ਚਲੋ ਚਲੋ। ਜੱਟਾ ਜਾਗ ਬਈ ਜਾਗੋ ਆਈਆ, ਜੱਟਾ ਜਾਗ ਬਈ।
ਵਾਹ ਵਾਹ ਬਈ,
ਇਹ ਬਾਕੀ ਗੱਲਾਂ ਦੀਆਂ ਗੱਲਾਂ, ਬੂਟ ਉਹਦੇ ਚਮਕਣ ਦੇ ਨੇ। ਬੂਟ ਦਿਖਾ ਦਿਓ ਇੱਕ ਵਾਰੀ ਫੇਰ, ਇਹ ਕਿੱਥੋਂ ਮਿਲਣਗੇ?
ਤੇਰੇ ਘਰੋਂ।
ਗੱਡੀ ਹੌਲੀ ਚਲਾਓ, ਕਿਤੇ 100 ਕੇ ਤਾਂ 2 ਕੇ ਹੀ ਰਹਿ ਜੇ।
ਕਿਤੇ 100 ਸਾਈਡ ਤੇ ਪਿਆ ਹੋਵੇ, 30 ਸਾਈਡ ਤੇ ਪਿਆ ਹੋਵੇ।
ਹਾਂ।
ਨਾ ਨਾ, ਜੇ ਇਹ ਘਰ ਰਹਿ ਗਿਆ 0 2 ਰਹਿ ਜਾਣਗੇ।
ਭਾਜੀ ਭਾਜੀ ਚੋਖੇ ਪੈਸੇ ਲੱਗੇ ਨੇ ਕੇਕ ਤੇ, ਆਰਾਮ ਨਾਲ ਹੀ ਚੱਲੋ।
ਲਓ ਵੀ ਮਿੱਤਰਾ, ਪਹੁੰਚ ਗਏ ਅਸੀਂ ਘਰ।
ਲੋ ਵੀ ਮਿੱਤਰੋ, ਖਾਣ ਪੀਣ ਵਾਲਾ ਸਮਾਨ ਲੈ ਕੇ ਪਹੁੰਚ ਗਏ ਅਸੀਂ ਘਰੇ।
ਫਾਈਨਲੀ ਅਸੀਂ ਪਹੁੰਚ ਗਏ ਆੜੀ, ਅਸੀਂ ਫਾਈਨਲ। ਹਾਂ, ਪੀਣ ਵਾਲਾ ਤਾਂ ਆਹੀ ਹੈ ਬਸ।
ਖਾਣ ਵਾਲਾ ਇਹਦੇ ਕੋਲ ਝੂਠ ਮਾਰੀ ਜਾਂਦਾ ਬਈ।
ਆ ਵੀ
ਤੇਰੇ ਕੋਲ ਕਿਹੜਾ ਬਈ?
ਮੇਰੇ ਕੋਲ ਰਹਿ ਗਏ ਸਮੋਸੇ।
ਨਾ, ਸਭ ਤੋਂ ਮੇਨ ਚੀਜ਼ ਕਿ ਮੇਰੇ ਕੋਲ ਹੈ।
ਹਾਂ, ਆਹ ਦੇਖੋ ਜੀ, ਸਾਰਿਆਂ ਨਾਲੋਂ ਮੇਨ ਚੀਜ਼ ਮੇਰੇ ਕੋਲੇ ਆ।
ਹਾਂ, ਇਹਦੇ ਬਿਨਾਂ ਕਿਆ ਕੁਛ ਨਹੀਂ।
ਇਹ ਤੋਂ ਬਿਨਾਂ ਕੱਖ ਦੀ ਨਹੀਂ ਹੈਗੀ ਵੀਰੇ।
ਹਾਂ, ਸਾਡੇ ਆਉਂਦਿਆਂ ਨੂੰ ਮਾਸਟਰਾਂ ਨੇ ਕੀਤੀ ਹੋਈ ਹੈ ਤਿਆਰੀ।
ਇਹ ਨੇ ਜੀ ਸਾਡੇ ਮਾਸਟਰ ਜੀ, ਇਹ ਵੀ ਮਾਸਟਰ ਜੀ ਬਣ ਜਾਣਗੇ ਹੁਣ।
Happy birthday Noor, happy birthday ਹੈ ਤੇਰਾ ਅੱਜ।
ਹਾਂ,
ਬੈਂਚ ਇਹਦੇ ਹਿਸਾਬ ਨਾਲ ਲਾਵਾਂਗੇ,
ਕਿਹੜਾ ਨੰਬਰ ਫਲਾਣ ਦੇ ਆ?
ਹਾਂ, ਫਿਰ ਥੋੜਾ ਇੱਧਰ ਨੂੰ ਕਰ ਲਾਂਗੇ
0।
ਥੋੜਾ ਥੋੜਾ ਇੱਧਰ
ਨਾ।
ਇਹਨੂੰ ਇੱਧਰ ਕਰ ਲਾਂਗੇ।
ਕਰਾਂਗੇ, ਆ ਨਾ ਵਿੱਚ ਆਵੇ, ਥੋੜਾ ਇੱਧਰ ਨੂੰ ਕਰਾਂਗੇ, ਕੁਰਸੀਆਂ ਇੱਧਰ ਕਰ ਲਓ।
ਹਾਂ, ਨਾ ਵਿੱਚ ਆਵੇ ਵੈਸੇ। ਹੁਣ ਉਹਨਾਂ ਕਰ ਲਾਂਗੇ। ਹਾਂ, ਆਹ ਕੁਰਸੀਆਂ ਇੱਧਰ ਕਰ ਲਾਂਗੇ, ਟੇਬਲ ਦੇ ਹਿਸਾਬ ਨਾਲ ਕਰ ਲਾਂਗੇ।
ਆ ਵੀ ਇੱਕ ਜਣਾ
ਫੜ ਜਾ ਫਿਰ ਮਿੰਟ।
ਖੜ ਜਾ ਹਜੇ, ਜਾਂਦੇ ਜਾਂਦੇ ਕੁਰਸੀਆਂ ਜਾਂਦੇ ਇੱਧਰ ਕਰ
ਹੋ ਗਿਆ ਸਾਰਾ 100 ਕੀ ਹੋ ਗਿਆ।
100 ਕੇ ਕਰਨਾ ਸੀ।
ਇਹਨਾਂ ਦਾ ਬਰਥਡੇ ਯਾਰ, ਤੈਂ ਕੁਝ ਨਹੀਂ ਕਰਨਾ
ਲਓ ਵੀ ਹੋ ਗਿਆ 100 ਕੇ ਪੂਰਾ।
ਅਜੇ ਨਹੀਂ ਹੋਇਆ, ਅਜੇ 100
ਨਾ, ਤੂੰ ਤਾਂ ਚੁੱਪ ਕਰ।
ਹਾਂ, ਰਹਿ ਕੀ
ਬਰਥਡੇ ਬॉय ਥੋੜੀ ਕੇ ਰਹਿ ਗਿਆ,
ਹੋਇਆ ਗੱਲਾਂ।
ਲਕੇ ਲੱਗਦਾ ਗਿਆ ਬਸ।
ਕਿਲੋ ਰਹਿ ਗਿਆ, ਕਿਲੋ ਥੋੜੀ ਕੁਝ ਕਰਦਾ ਹੁੰਦਾ। ਤੂੰ ਤਾਂ ਚੁੱਪ ਕਰ ਬਹਿ ਬਸ।
100 ਕਿਲੋ ਇੱਕ ਕੁਆਂਟਲ ਹੈ।
ਹਾਂ ਯਾਰ, ਇਹਨੂੰ ਸਮਝਾਓ ਯਾਰ ਕੋਈ ਬਰਥਡੇ ਵਾਲਾ ਮੁੰਡਾ। ਓਏ ਅਸੀਂ ਅੱਜ ਮਨਾ ਰਹੇ ਹਾਂ ਰਾਤ ਨੂੰ।
ਨਹੀਂ।
ਫੈਲ ਉਹ ਸਵੇਰੇ ਤਾਂ ਸਿਰਫ ਤੈਨੂੰ ਕੱਲੀ ਵਿਸ਼ ਕਰਾਂਗੇ, ਮਨਾਵਾਂਗੇ ਹੁਣ।
ਉਹ ਯਾਰ,
ਤਿੰਨ
ਇਹ ਜੈਲੇ ਦਾ ਮੁੰਡਾ ਜੀ, ਇਹਦਾ ਤੇਰਾ ਹੀ ਮੁੰਡਾ,
ਉਹ ਉਹ ਇਹ ਦੇਖੋ ਗਿਫਟ ਕੇ ਚਾਰ ਹੈ ਲਾ ਦਾਂਗੇ।
ਲੱਛਣ ਵੀ ਸੇਮ ਹੀ ਨੇ।
ਉਹ ਯਾਰ ਆ ਗਵਾਚ ਗਿਆ, ਲੱਭੋ ਨਹੀਂ।
ਸਟ੍ਰੀਕਾਂ ਪੈਂਦੀਆਂ ਹੋਈਆਂ।
ਕੀ ਸਿਰਾ ਗਵਾ ਲਿਆ।
ਹੋਰ।
ਹੁਣ ਮਾੜਾ ਜਿਹਾ ਕੰਮ ਜੱਜਿਆ। ਓਏ ਇੱਧਰ ਮੂੰਹ ਕਰਕੇ ਦੇਖੀ, ਰੰਗ ਕਾਲਾ ਹੁੰਦਾ ਕਿ ਚਿੱਟਾ? ਠੀਕ ਹੈ, ਹੁਣ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਹੈ।
ਪਹਿਲਾਂ ਤਾਂ ਇਹ ਲੱਗਦਾ ਸੀ
ਡਰ ਗਿਆ ਸੀ ਮੈਂ।
ਬੰਬ ਚੱਲ ਗਿਆ।
ਲਾਈਟ ਸਹੀ ਹੈ?
ਠੀਕ ਆ। ਤਾੜੀਆਂ ਮਾਰ ਦੋ।
ਬੋਲੇ ਸੋ ਨਿਹਾਲ। ਤੂੰ ਵੀ ਚਲਾ ਦੇ, ਉਧਰ ਕਰਕੇ ਲਾ ਤਾ।
ਅੱਖਾਂ 'ਚ ਨਾ ਪਾ ਲਿਓ।
ਯਾਰ, ਹੋ ਗਿਆ ਝੂਠਾ ਚਿਮਚਾ ਹੁਣ ਕਰਦਾ।
ਚੱਲ ਬਸ ਹੁਣ ਤਾਂ।
ਹੁਣ ਨਾ ਮੇਰੀ ਗੱਲ।
ਉਹ ਵੀਡੀਓ ਬਣਾ ਦੇ ਇਹਨੂੰ।
ਇਕੱਠੇ ਹੋ ਜਾਓ।
ਆ ਕਿੱਥੇ ਆ ਦੂਸਰਾ?
ਸਾਡੇ ਲਿਟਲ ਚੈਂਪ।
ਝੱਗ ਦੂਜੀ ਵੀ ਹੈਗੀ ਇੱਕ।
ਆਪਾਂ ਹੀ ਦੂਸਰਾ।
ਫੜਾਈ।
ਬਾਂਦਰ ਮੂੰਹ ਵਾਲੀ।
ਉਹ ਵੇਖੋ ਸਹੀ।
ਉਹ ਉੱਪਰ ਨੂੰ। ਚੱਲ ਚੱਲ ਕੱਟੋ।
ਉਹ ਯਾਰ ਝੂਠਾ ਹੀ ਹੈ।
ਖੁਸ਼ ਹੋ ਕੇ ਹੱਸ ਕੇ
ਚੱਕ ਲਿਆ ਕਿਚਨ ਚੋਂ, ਰਸੋਈ ਚੋਂ।
ਬਸ ਬਸ, ਕੇਕ ਤੇ ਨਾ ਪਾ।
ਚੱਲ ਕੁਛ ਨਹੀਂ ਹੁੰਦਾ। ਵੈਸੇ ਥੋੜਾ ਥੋੜਾ।
ਦੇ ਦੇ ਮੈਨੂੰ ਵਾਪਸ, ਵਾਪਸ ਦੇ ਦੇ ਮੈਨੂੰ।
ਬਸ ਬਸ, ਕੇਕ ਤੇ ਨਾ ਪਾਈ ਯਾਰ।
ਚੱਲ ਬਸ।
ਖਰਾਬ ਹੋ ਗਿਆ।
ਆ ਦੇਖੋ ਜੀ।
ਜਿਹੜੇ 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 ਦੇ ਪੀਣਾ, ਹੱਥ ਖੜੇ ਕਰੋ।
ਆ ਤੁਹਾਡੇ ਸਾਰਿਆਂ ਦੀ ਵੀਡੀਓ ਬਣਾ ਲਈ, ਕੱਲ ਮੁੱਕਰ।
जब तक समोसे में आलू रहेगा, Khraab TV चालू रहेगा।
ਸ਼ਾਬਾਸ਼।
ਚਲਾ ਗਿਆ ਮੌਕੇ ਤੇ।
ਧੰਨਵਾਦ ਸਪੈਸ਼ਲ ਗੈਸਟ ਦਾ, ਜਿਨ੍ਹਾਂ ਨੇ ਸਾਡੇ ਆਉਂਦੇ ਤੱਕ ਭਕਾਨੇ ਫਲਾਏ।
ਮਟਰ ਜੀ।
ਯਾਰ, ਇਹਨਾਂ ਦੇ
ਇੱਕ ਆ।
ਤੁਹਾਡੀ
ਆ ਤਾਂ ਗਏ ਤੂੰ।
ਐ ਓਏ, ਜਦੋਂ ਇੱਧਰ ਨੂੰ ਨਹੀਂ ਆਇਆ ਸੀ, ਮੈਨੂੰ ਐ ਲੱਗਿਆ ਵੀ ਸਪੈਸ਼ਲ ਧੰਨਵਾਦ ਕਰਨਾ ਰਿਹਾ।
ਤੇਰਾ ਕਰਾ ਧੰਨਵਾਦ, ਭਕਾਨੇ ਤਾਂ ਇਹਨਾਂ ਨੇ ਬੁਲਾਏ ਨੇ। ਆ ਸਾਡਾ ਛੋਟਾ ਐਕਟਰ ਆ, ਉਸ ਤੋਂ ਵੱਡਾ ਐਕਟਰ ਆ, ਉਸ ਤੋਂ ਵੱਡਾ ਐਕਟਰ।
ਜਾਦੀ ਨਹੀਂ ਦਿਖਾ ਦੋ।
ਇਹ ਜਾਦੀ ਦਾ ਮੁੰਡਾ ਹੈ। ਇਹ ਦੋਨੇ ਪਿਓ ਪੁੱਤ। ਲੋ ਵੀ ਮਿੱਤਰੋ, ਫਿਰ ਅਸੀਂ ਸਾਰਿਆਂ ਨੇ ਕੀਤਾ ਟਰਾਈ।
ਕੈਸਾ ਸਵਾਦ ਆਇਆ?
ਮੈਂ ਇਹ ਕਹਿਣ ਡਿਆ ਹਾਂ, ਜਿਵੇਂ ਸਾਰੇ ਇੱਥੇ ਪਹੁੰਚੇ ਹਨਾ, ਸਾਰੇ ਇਹਨਾਂ ਨੇ ਆਪਣੇ ਆਉਂਦੇ ਨੇ ਭਕਾਨੇ ਭਕੂਨੇ ਫਲਾਏ। ਆਪਾਂ ਸਾਰਿਆਂ ਨੂੰ ਇਹਨਾਂ ਵੱਲੋਂ ਇਹ ਵੀ ਕਿਹਾ ਜਾਵੇ ਵੀ ਆ ਸਫਾਈ ਵੀ ਹੁਣ ਕਰੀ ਜਾਇਓ, ਕਿੱਥੇ ਕਰਦੇ ਫਿਰਾਂਗੇ ਅਸੀਂ।
ਫੜੋ ਬਾਈ।
ਹਨਾ?
ਸਹੀ ਗੱਲ ਆ ਬਈ।
ਕਰਤੀ ਉਹੀ ਗੱਲ ਬਸ।
ਬਸ ਯਾਰ, ਇੱਥੋਂ
ਅਨਸਬਸਕ੍ਰਾਈਬ।
ਲੈ ਵੀ ਦੱਸ ਇਹਦੇ ਬਾਰੇ।
ਜੀਤ। ਅੱਛਾ।
ਕਿਹਦਾ?
ਹਜੇ ਚੱਲ ਰਿਹਾ।
ਚੱਲ ਬੋਲ ਚੱਲੇ।
ਲਓ ਜੀ ਮਿੱਤਰੋ, ਆਪਾਂ ਇੱਕ ਖਰਾਬ ਟੀ ਤੇ ਬਹੁਤ ਘੈਂਟ ਕਨਸੈਪਟ ਲੈ ਕੇ ਆ ਰਹੇ ਅੱਗੇ, ਤੇ ਇਹ ਨੇ ਸਾਡੇ ਰਾਈਟਰ ਸਾਹਿਬ ਜੋ ਕਿ ਬਹੁਤ ਘੈਂਟ ਸਟੋਰੀ ਲਿਖ ਰਹੇ ਨੇ। ਬਹੁਤ ਵਧੀਆ ਸਟੋਰੀ ਆ, ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਏਗੀ।
ਕਦੋਂ ਲੈ ਕੇ ਆ ਰਹੇ ਹੋ ਜੀ?
ਔਨ ਦਾ ਵੇ ਆ ਬਸ।
ਆ ਜੂਗੀ ਪਰ ਛੇਤੀ ਆ ਜੂਗੀ ਯਾਰ।
Khraab TV ਦੀ ਪੂਰੀ ਟੀਮ ਵੱਲੋਂ ਜੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਸਾਨੂੰ ਇੱਥੇ ਤੱਕ ਪਹੁੰਚਾਇਆ। ਅੱਜ ਸਾਡੇ ਪੂਰੇ 100K ਹੋ ਗਏ। ਅੱਗੇ ਨਵੀਆਂ ਨਵੀਆਂ ਵੀਡੀਓ, ਹੋਰ ਨਵੇਂ ਨਵੇਂ ਵਲੋਗ ਲੈ ਕੇ ਆਉਂਦੇ ਰਹਾਂਗੇ। ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਆਈਕਨ ਨੂੰ ਕਿਵੇਂ ਵਜਾਉਣਾ ਦੱਸੀ ਮਾੜਾ।
ਸ਼ੁਕਰੀਆ, ਲਾਈਕ, ਸ਼ੇਅਰ, comment ਜ਼ਰੂਰ ਕਰਿਓ।